ਤਾਂ ਇੱਕ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਉਸ ਸਮੇਂ ਟੁੱਟਦਾ ਹੈ ਜਦੋਂ ਸੜਕ ਹਾਦਸੇ ਦੇ ਵਿੱਚ ਇੱਕ ਜਵਾਨ ਮੁੰਡੇ ਦੀ ਜਾਨ ਚਲੇ ਜਾਂਦੀ ਹੈ। ਉਸ ਮ੍ਰਿਤਕ ਨੌਜਵਾਨ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਵਾ ਰਿਹਾ, ਜਿਸ ਦਾ ਨਾਮ ਸੁਖਮਨਪ੍ਰੀਤ ਸਿੰਘ ਦੱਸਿਆ ਜਾ ਰਿਹਾ। ਹਾਲ ਹੀ ਦੇ ਵਿੱਚ ਦਸਵੀਂ ਪਾਸ ਕਰਕੇ ਗਿਆਰਵੀਂ ਦੇ ਵਿੱਚ ਦਾਖਲਾ ਲਿਆ ਸੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਪੀਟੀ ਦੀਆਂ ਕਲਾਸਾਂ ਲਗਾ ਰਿਹਾ ਸੀਗਾ ਤੇ ਉਸੇ ਦੌਰਾਨ ਜਿਵੇਂ ਹੀ ਅੰਮ੍ਰਿਤਸਰ ਵੱਲ ਨੂੰ ਜਾ ਰਿਹਾ ਹੁੰਦਾ ਹੈ ਤਾਂ Thar ਗੱਡੀ ਵੱਲੋਂ ਇਸ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਮੌਕੇ ਉੱਤੇ ਹੀ Bullet ਮੋਟਰਸਾਈਕਲ ਨੂੰ ਅੱਗ ਲੱਗ ਜਾਂਦੀ ਹੈ ਤੇ ਉਸੇ ਲਪੇਟ ਦੇ ਵਿੱਚ ਵੀ ਜਵਾਨ ਮੁੰਡਾ ਸੁਖਮਨਪ੍ਰੀਤ ਸਿੰਘ ਆ ਜਾਂਦਾ ਹੈ, ਜਿਸ ਤੋਂ ਬਾਅਦ ਦੇ ਵਿੱਚ ਜਿਹੜੀ ਇਹ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ, ਕਿਉਂਕਿ ਜਿਵੇਂ ਹੀ ਇਹ ਦਰਦਨਾਕ ਹਾਦਸਾ ਵਾਪਰਦਾ, ਇਸ ਦੇ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤਾਂ ਲੋਕਾਂ ਵੱਲੋਂ ਘਰਦਿਆਂ ਨੂੰ ਸੂਚਨਾ ਦਿੱਤੀ ਜਾਂਦੀ ਹੈ। ਤਾਂ ਜਿਵੇਂ ਹੀ ਘਰ ਤੇ ਤੱਕ ਇਹ ਖਬਰ ਪਹੁੰਚਦੀ ਹੈ ਤਾਂ ਉਹਨਾਂ ਦੇ ਪੈਰੋਂ ਹੇਠੋਂ ਜ਼ਮੀਨ ਖਸਕ ਜਾਂਦੀ ਹੈ, ਕਿਉਂਕਿ ਇੱਕ ਜਵਾਨ ਮੁੰਡਾ ਜਿਸ ਦੀ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਦਰਅਸਲ ਦੱਸਿਆ ਜਾ ਰਿਹਾ ਕਿ ਕਾਫੀ ਨਿੱਘੇ ਸੁਭਾਅ ਵਾਲਾ ਮੁੰਡਾ ਸੀ ਸੁਖਮਨਪ੍ਰੀਤ ਤੇ ਇਹ ਚਾਹੁੰਦਾ ਸੀ ਕਿ ਉਹ ਪੀਟੀ ਦੀਆਂ ਕਲਾਸਾਂ ਲਗਾਉਣੀਆਂ ਚਾਹੁੰਦਾ ਸੀ, ਜਿਸ ਕਰਕੇ ਇਹ ਰੋਜ਼ ਜਿਹੜਾ ਅੰਮ੍ਰਿਤਸਰ ਵੱਲ ਨੂੰ ਜਾਂਦਾ ਸੀ, ਪਰ ਇਹ ਨਹੀਂ ਸੀ ਪਤਾ ਕਿ ਅੰਮ੍ਰਿਤਸਰ ਜਾ ਰਿਹਾ ਕਿ ਉਸ ਤੋਂ ਪਹਿਲਾਂ ਹੀ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਵੇਗਾ, ਜਿਸ ਤੋਂ ਬਾਅਦ ਮੁੜ ਕੇ ਕਦੇ ਵੀ ਜਿਹੜਾ ਹੈਗਾ ਸੁਖਮਨਪ੍ਰੀਤ ਸਿੰਘ ਪਰਿਵਾਰਕ ਮੈਂਬਰਾਂ ਨੂੰ ਦਿਖਾਈ ਨਹੀਂ ਦੇਵੇਗਾ। ਦਰਅਸਲ ਦੱਸਿਆ ਜਾ ਰਿਹਾ ਤੁਹਾਨੂੰ ਕਿ ਇਹ ਪੂਰਾ ਮਾਮਲਾ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੇ ਪਿੰਡ ਸਮਰਾਏ ਤੋਂ ਸਾਹਮਣੇ ਆਇਆ, ਜਿੱਥੇ ਇਹ ਜਵਾਨ ਮੁੰਡਾ ਸੁਖਮਨਪ੍ਰੀਤ ਸਿੰਘ ਜੋ ਕਿ ਸਮਰਾਏ ਤੋਂ ਅੰਮ੍ਰਿਤਸਰ ਵਾਲੇ ਪਾਸੇ ਪਿੰਡ ਬੱਲ ਕਲਾ ਜਾ ਰਿਹਾ ਸੀ, ਤਾਂ ਉਹ ਪਿੰਡ ਸੋਹੀਆ ਦੇ ਅੱਡੇ ਨਜ਼ਦੀਕ ਪਹੁੰਚਿਆ ਤਾਂ ਅੱਗੋਂ ਆ ਰਹੀ Thar ਗੱਡੀ ਨੇ ਇਸ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਤੇ ਇੰਨੀ ਜ਼ਬਰਦਸਤ ਟੱਕਰ ਸੀ ਕਿ Bullet ਮੋਟਰਸਾਈਕਲ ਨੂੰ ਅੱਗ ਲੱਗ ਜਾਂਦੀ ਹੈ ਤੇ ਉਸ ਦੀ ਲਪੇਟ ਦੇ ਵਿੱਚ ਜਵਾਨ ਮੁੰਡਾ ਆ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਘਰ ਦੇ ਵਿੱਚ ਜਿੱਥੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ, ਹਰ ਕਿਸੇ ਦੀਆਂ ਅੱਖਾਂ ਨਮ ਨੇ, ਕਿਉਂਕਿ ਮਾਪਿਆਂ ਦੇ ਮਨ ਦੇ ਵਿੱਚ ਕਾਫੀ ਆਸਾਂ ਹੁੰਦੀਆਂ ਨੇ ਕਿ ਆਪਣੇ ਪੁੱਤ ਨੂੰ ਭਵਿੱਖ ਦੇ ਵਿੱਚ ਇਸ ਤਰ੍ਹਾਂ ਜਿਹੜਾ ਕਾਮਯਾਬ ਬਣਾਉਣਾ ਹੈ, ਤਾਂ ਸਾਰੀਆਂ ਆਸਾਂ ਉੱਤੇ ਜਿਹੜਾ ਕਹਿ ਲਿਆ ਜਾਵੇ ਕਿ ਪਾਣੀ ਫਿਰ ਚੁੱਕਿਆ, ਕਿਉਂਕਿ ਇੱਕ ਜਵਾਨ ਮੁੰਡਾ ਜੋ ਹਾਲ ਹੀ ਦੇ ਵਿੱਚ ਚੰਗੇ ਨੰਬਰ ਲੈ ਕੇ ਦਸਵੀਂ ਕਲੀਅਰ ਕਰ ਗਿਆ ਸੀਗਾ ਤੇ ਹੁਣ ਬਹੁਤ ਸਾਰੇ ਸੁਪਨੇ ਸੀ ਉਹਦੇ ਮਨ ਦੇ ਅੰਦਰ, ਤੇ ਉਸ ਤੋਂ ਪਹਿਲਾਂ ਹੀ ਉਹਨਾਂ ਸਾਰੇ ਸੁਪਨੇ ਜਿਹੜੇ ਆ ਉਸਦੇ ਟੁੱਟ ਗਏ ਨੇ, ਮਾਪਿਆਂ ਦੇ ਟੁੱਟ ਗਏ ਨੇ, ਕਿਉਂਕਿ ਜਵਾਨ ਮੁੰਡੇ ਸੁਖਮਨਪ੍ਰੀਤ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਤਾਂ ਪਰਿਵਾਰਕ ਮੈਂਬਰ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਕੀ ਕੁਝ ਬਿਆਨ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਸੁਣਦੇ।
ਡੈਥ ਹੋ ਗਈ।
ਭਤੀਜਾ ਮੇਰੇ ਵੱਡੇ ਭਰਾ ਦਾ।
ਕਿਸ ਤਰ੍ਹਾਂ ਕੀ ਗੱਲ ਹੋਈ?
ਜਾਂਦਾ ਸੀ ਅੰਮ੍ਰਿਤਸਰ, ਜਾਂਦਾ ਪੀਟੀ ਕਰਨ। ਉੱਥੋਂ ਚਾਰ ਕੁ ਵਜੇ ਆ ਗਿਆ ਸੀ। ਸਾਨੂੰ ਸਵੇਰੇ ਕਹਿੰਦਾ ਸੀ ਵੀ ਮੈਂ ਜਾਣਾ ਵਾ ਨਾਨਕੇ, ਸਾਡੇ ਨਾਨਕੇ ਜਾਣਾ ਹੈ, ਮਤਲਬ ਆਪਣੇ ਡੈਡੀ ਦੇ ਨਾਨਕੇ।
ਅੱਛਾ।
ਉੱਥੇ ਪ੍ਰੇਮ ਬੜਾ ਕਰਦੇ ਤੇ ਜਾਂਦਾ, ਅੱਗੇ ਵੀ ਚਲ ਜਾਂਦਾ ਸੀ।
ਹਮ।
ਚਾਰ ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ।
ਪਹਿਲਾਂ ਪੀਟੀ ਇੱਕ ਵਾਰ ਅੰਮ੍ਰਿਤਸਰੋਂ ਆ ਗਿਆ ਵਾ।
ਇੱਕ ਵਾਰ ਅੰਮ੍ਰਿਤਸਰੋਂ ਆ ਗਿਆ ਵਾ, ਦੋਵੇਂ ਮੁੰਡੇ, ਇੱਕ ਹੋਰ ਜਾਂਦਾ ਸੀ, ਇਕੱਠੇ ਆਏ, ਉਹਨੂੰ ਘਰ ਛੱਡ ਕੇ ਫੇਰ ਫਤਿਹਗੜ੍ਹ ਚਲ ਗਿਆ ਵਾ, ਘਰ ਨਹੀਂ ਆਇਆ।
ਹਮ।
ਮੁੜ ਕੇ ਬੁਲਟ ਮੋਟਰਸਾਈਕਲ ਲੈ ਕੇ ਵਟਾ ਕੇ ਮੁੰਡੇ ਨਾਲ ਚਲ ਗਿਆ। ਪੌਣੇ ਕੁ ਨੌ ਵਜੇ ਸਾਨੂੰ ਫੋਨ ਆਇਆ ਰਾਤੀ।
ਰਾਤੀ? ਤੇ ਇਹ ਇੱਥੇ ਕਿਹੜੇ ਪਿੰਡ ਜਾਣ ਡਿਆ ਸੀ?
ਜਾਣਾ ਇਹਨੇ ਬੱਲੀ ਸੀ।
ਅੱਛਾ, ਬਲ ਕਲਾਂ।
ਬੱਲ। ਹਾਂਜੀ।
ਅੱਛਾ, Bullet motorcycle ਸੀ?
Bullet motorcycle ਸੀ।
ਹੂੰ।
ਫੋਨ ਸਾਨੂੰ ਆਇਆ ਇਹਦੀ ਮੰਮੀ ਨੂੰ, ਇਹਦੇ ਫੋਨ ਤੋਂ ਫੋਨ ਕੀਤਾ ਕਿਸੇ ਨੇ, ਇਹ ਆ ਬੱਚਾ ਤੁਹਾਡਾ ਕੀ ਲੱਗਦਾ ਵਾ? ਮੈਂ ਕਿਹਾ ਬੇਟਾ ਮੇਰਾ।
ਹੂੰ।
ਉਹਨੇ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਵਾ ਇਹਦਾ, ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਸੜਕ ਮੁੜਦੀ ਉੱਥੇ Thar ਗੱਡੀ 'ਚ ਵੱਜਾ।
ਹੂੰ।
ਗਏ ਆ ਦਵਾ ਦਵ।
Thar Thar ਨੇ ਟੱਕਰ ਮਾਰੀ?
Thar ਗੱਡੀ ਨਾਲ ਵੱਜਾ, ਅਗਲੇ ਬੰਨੇ ਵੱਜਾ। ਪਤਾ ਨਹੀਂ ਉੱਥੇ ਮੋੜ ਤੇ ਹੋਇਆ ਵਾ।
ਹੂੰ ਹੂੰ
ਮੋਟਰਸਾਈਕਲ ਨੂੰ ਤੇ ਵੱਜ ਕੇ ਅੱਗ ਲੱਗ ਗਈ ਬੁਲਟ ਨੂੰ। ਉਹ ਲੋਕਾਂ ਮਿੱਟੀ ਮੁੱਟੀ ਪਾ ਕੇ ਉਹਨੂੰ ਬੁਝਾਇਆ, ਇਹ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵੱਜਾ,
ਹੂੰ।
ਫਿਰ ਫੇਰ ਡਿੱਗ ਪਿਆ ਥੱਲੇ ਨੇ ਲੋਕਾਂ ਚੁੱਕਿਆ।
ਹੂੰ।
ਹੁਣ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਕਿ ਜਾਂ ਨਹੀਂ, ਗੱਡੀ ਤੇ ਉੱਥੇ ਹੀ ਮੁੜ ਕੇ।
ਹੂੰ।
ਜਿੰਨੇ ਚਿਰ ਨੂੰ ਅਸੀਂ ਗਏ ਆ, ਸਾਨੂੰ ਜਾਂਦਿਆਂ ਨੂੰ ਤੇ ਖਤਮ ਹੀ।
ਹਸਪਤਾਲ ਲੈ ਗਏ?
ਹਸਪੀਟਲ ਨੀਲਕੰਠ ਹਸਪੀਟਲ ਹੀ, ਉਹਦੇ ਬਾਹਰ ਹੀ, ਅੰਦਰ ਤੇ ਨਹੀਂ।
ਚਲੋ ਬਾਹਰ ਹੀ ਕਹਿਤਾ।
ਬਾਹਰ ਹੀ ਜਾਂ ਸਾਡੇ ਜਾਂਦਿਆਂ ਨੂੰ ਤੇ ਬਾਹਰ ਹੀ, ਅੰਦਰ ਨਹੀਂ ਆ।
Thar ਗੱਡੀ ਵਾਲੇ ਕੌਣ?
Thar ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣਪਛਾਤੇ ਸੀ ਤੇ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਪਿੰਡ ਆ ਉੱਥੋਂ ਦੇ। ਜਾਂਦਾ ਸੀ।
ਪੀਟੀ ਦੀ ਤਿਆਰੀ ਕਰਦਾ?
ਪੀਟੀ ਦੀ ਕਰਦਾ ਸੀ, ਥੋੜਾ ਪੜ੍ਹਾਈ 'ਚ ਵੀ ਸੀ ਤੇ ਆਂਦਾ ਮੈਂ
ਤੇ ਦਸਵੀਂ ਦਸਵੀਂ ਐਤਕਾ ਐਤਕਾ ਦਸਵੀਂ ਥੋੜੇ ਦਿਨ ਹੋਏ ਰਿਜ਼ਲਟ ਆਇਆ।
ਥੋੜਾ ਟਾਈਮ ਵੱਧ ਹੈ ਤਾਂ ਦਸਵੀਂ ਕੀਤੀ ਉਸ ਤਰ੍ਹਾਂ ਤੇ।
ਦਸ ਦਿਨ।
ਆਹੋ, ਕਹਿੰਦਾ ਮੈਂ ਪੀਟੀ ਕਰਨੀ ਆ।
ਹਮ।
ਤੇ ਮੈਂ ਕਿਹਾ ਹਜੇ ਤੇ ਟਾਈਮ ਬੜਾ। ਕਹਿੰਦਾ ਨਹੀਂ ਚਾਚਾ, ਮੇਰੇ ਕੋਲ ਮਸਾਂ ਹੀ ਹੋਣੀ ਆ, ਮੈਂ ਸਾਲ ਚ ਮਸਾਂ ਹੀ ਕਰਨੀ ਆ।
ਹਮ।
ਨਹੀਂ ਆਖਿਆ ਕਰ ਲਾ।
ਦਸ ਦਿਨ ਪਹਿਲਾਂ ਰਿਜ਼ਲਟ ਆਇਆ ਦਸਵੀਂ।
ਦਸ ਦਿਨ ਪਹਿਲਾਂ ਰਿਜ਼ਲਟ ਆਇਆ, ਇਕਿਆਸੀ ਪਰਸੈਂਟ ਨੰਬਰ ਆਏ ਆ।
ਤੇ ਹੁਣ ਕਿੱਥੇ ਪੜ੍ਹਦਾ ਸੀ? ਪਲੱਸ ਵਨ?
ਇਹ- ਇੱਥੇ ਹਜੇ ਪਾਉਣਾ ਸੀ, ਗੋਲਡਨ ਵਿਊ ਪੜਦਾ ਸੀ ਅੱਗੇ ਵੀ।
ਅੱਛਾ ਅੱਛਾ ਅੱਛਾ, ਦਾਖਲਾ ਲੈਣਾ ਸੀ।
ਹਾਂਜੀ, ਪਲੱਸ ਵਨ ਚ ਦਾਖਲਾ ਲੈਣਾ ਸੀ ਅਜੇ।
ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਸ਼ਰਨਜੀਤ ਸਿੰਘ ਸਰਪੰਚ ਸਮਰਾਏ ਤੋਂ। ਜਿਹੜੀ ਇਹ ਦੁਖਦਾਈ ਖਬਰ ਹੋਈ ਆ, ਸਾਡਾ ਛੋਟਾ ਵੀਰ ਆ, ਸਾਡਾ ਭਰਾਵਾਂ ਵਰਗਾ, ਸਾਡੇ ਨਾਲ ਹੀ ਰਹਿੰਦਾ, ਖਾਂਦੇ ਪੀਂਦੇ ਇਕੱਠੇ ਰਹੇ ਅਸੀਂ ਵਿਚਾਰਾ। ਇਹ ਅੰਮ੍ਰਿਤਸਰ ਜਾ ਰਿਹਾ ਸੀ ਤੇ ਰਸਤੇ ਵਿੱਚ ਇਹ ਸੋਹੀਆਂ ਲੱਗੇ ਤੇ ਅੱਗੋਂ Thar ਗੱਡੀ ਆਉਣ ਡਈ ਆ ਤੇ ਉਹਨਾਂ ਵੇਖਿਆ ਨਹੀਂ ਆ, ਚਲੋ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਤੁਸੀਂ ਜਾਨ ਤੋਂ ਹੱਥ ਧੋ ਬੈਠਾ ਵਿਚਾਰਾ ਸਾਡਾ ਛੋਟਾ ਵੀਰ।
Thar ਗੱਡੀ ਵਾਲੇ
Thar ਵਾਲੇ ਉਹ ਪਤਾ ਕੀਤਾ ਕੋਈ ਬਟਾਲੇ ਵਾਲੀ ਸਾਈਡ ਦੇ ਨੇ, ਉੱਥੇ ਲੱਗੀ ਆ, ਥਾਣੇ ਲੱਗੀ ਆ, ਮਜੀਠੇ ਥਾਣੇ ਲੱਗੀ ਆ Thar. ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਪਰਿਵਾਰ ਨੂੰ ਬਹੁਤ ਡੂੰਘਾ ਸਦਮਾ ਜੀ। ਬਹੁਤ ਸਾਰਾ।
ਐਤਕਾਂ ਦਸਵੀਂ ਪਾਸ?
ਆ ਦਸਵੀਂ ਪਾਸ ਕਰਕੇ ਅਜੇ ਤੇ ਹੁਣ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਸੀ, ਪਾਸ ਹੋਇਆ ਸੀ। ਆਂਦਾ ਸੀ ਮੈਂ ਅੰਮ੍ਰਿਤਸਰ ਜਾਣਾ, ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ ਪੀਟੀ ਕਰਨੀ ਆ, ਮਹਾ ਮੇਰੀ ਸਾਲ ਦੋ ਨੂੰ ਮੈਂ ਸੈੱਟ ਹੋਣਾ, ਮਹਾ ਮੇਰੀ ਸਟੱਡੀ ਹੋਣੀ ਆ ਕੰਪਲੀਟ, ਤੇ ਮੈਂ ਅੰਮ੍ਰਿਤਸਰ ਜਾਂਦਾ ਸੀ ਤੇ ਉਹ ਰਸਤੇ 'ਚ ਹੀ।
ਸ਼ਾਮ ਨੂੰ ਕਹਿੰਦੇ ਫੇਰ ਪੀਟੀ ਕਲਾਸਾਂ ਲਾ ਕੇ ਫੇਰ
ਹਾਂਜੀ, ਉਹ ਉਹਦੇ ਕਲਾਸ ਲਾ ਕੇ ਆ ਰਿਹਾ ਸੀ ਤੇ ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ, ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਬੱਲ, ਉਹਨਾਂ ਦੇ ਪੋਤਰਾ ਹੋਇਆ ਸੀ ਸ਼ਾਇਦ ਦੋਤਾ, ਉੱਥੇ ਉਹਨਾਂ ਨੇ ਬੁਲਾਇਆ ਵੀ ਚੱਲ ਕੋਈ ਨਹੀਂ ਆ ਜਾ ਇੱਥੇ, ਮਤਲਬ ਬਹਿੰਦੇ ਆ ਇਕੱਠੇ ਕਰਦੇ ਆ, ਖੁਸ਼ੀ ਮਨਾਉਂਦੇ ਆ, ਲੇਕਿਨ ਖੁਸ਼ੀਆਂ ਵਿਚਾਰਾ ਮਨਾ ਨਹੀਂ ਪਾਇਆ, ਪਹੁੰਚ ਨਹੀਂ ਪਾਇਆ ਉਹਨਾਂ ਕੋਲ।
Thar ਵਾਲੇ।
ਹਾਂਜੀ, ਉਹ ਵੀ ਨਾਲ ਹੀ ਉੱਥੇ ਫੜੇ ਗਏ ਨੇ, ਉਹ ਵੀ ਤੇ ਚੱਲਣ ਡਈ ਆ ਕਾਰਵਾਈ।